ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਹ ਗਿੰਨੀ ਦੀ ਪਾਈ ਹੈਗੀ 1.5 ਮਿੰਟ ਦੀ ਵੀਡੀਓ। ਪਹਿਲਾਂ ਵੀ ਆਪਾਂ ਪਾਈਆਂ ਸੀ ਇਸ ਦੀਆਂ ਪੰਜ ਛੇ ਵੀਡੀਓ ਪਾਈਆਂ, ਉਹ ਸ਼ਾਰਟ ਪਾਈਆਂ ਆਪਾਂ ਵੀ ਰੀਲਾਂ ਵਾਂਗੂ ਪਾਈਆਂ 15-15, 20-20 ਸਕਿੰਟ ਦੀਆਂ। ਉਹਨਾਂ ਨੂੰ ਤੁਸੀਂ ਬਹੁਤ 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 ਪਿਆਰ ਦਿੱਤਾ ਅਤੇ ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਲਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਆਪਣੇ ਜਿੰਨੇ ਵੀ ਚੈਨਲ ਦੇਖਣ ਵਾਲੇ ਅੱਠ ਬੰਦੇ ਨੇ ਸਬਸਕ੍ਰਾਈਬ ਕੀਤਾ ਆਪਾਂ ਨੂੰ, ਅੱਠਾਂ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਆਪਣੇ ਸ਼ਾਰਟ ਦੇਖਦੇ ਹੈਗੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਸ਼ਾਰਟ ਨੂੰ ਬਹੁਤ ਪਿਆਰ ਦੇਣ ਲਈ ਧੰਨਵਾਦ ਤੁਹਾਡਾ ਜੀ। ਆਪਣੇ ਐਵੇਂ ਹੀ ਤਿੱਕਰ ਪਿਆਰ ਬਣਾਈ ਰੱਖਣਾ ਜੀ ਆਪਣੀ ਸ਼ਾਰਟ ਨੂੰ। ਅਤੇ ਆਪਣੀ ਅੱਜ 1.5 ਮਿੰਟ ਦੀ ਆਪਾਂ ਜਿਹੜੀ ਵੀਡੀਓ ਬਣਾਈ ਹੈਗੀ, ਦੱਸਿਓ ਕਿਵੇਂ ਬਣ ਰਹੀ ਹੈ ਗਿੰਨੀ। ਆਪਾਂ ਅੱਜ ਇਹਨੂੰ ਨਮਾਇਆ ਹੈਗਾ ਵੀ ਇੱਕ ਨਮਾਇਆ ਹੈਗਾ ਅਤੇ ਇੱਕ ਤੁਸੀਂ ਦੱਸੋ ਵੀ ਲੌਂਗ ਕੋਟ ਬਣ ਰਹੀ ਹੈ ਜਾਂ ਨਹੀਂ, ਇਸ ਦੀ ਹਾਈਟ ਕਿੰਨੀ ਕੁ ਕਰ ਜਾਊਗੀ, ਹੋਰ ਕਰੂਗੀ ਜਾਂ ਨਹੀਂ। ਇਹ 6 ਤਰੀਕ ਨੂੰ 8 ਮਹੀਨੇ, 8 ਮਹੀਨਿਆਂ ਦੀ ਹੋ ਜਾਊਗੀ ਆਹ ਵਾਲੀ 6 ਤਰੀਕ ਨੂੰ। ਅਤੇ ਤੁਸੀਂ ਦੱਸਿਓ ਜੀ ਵੀ ਆਪਾਂ ਲੌਂਗ ਕੋਟ ਬਣ ਰਹੀ ਹੈ ਜਾਂ ਨਹੀਂ। ਅੱਜ ਆਪਾਂ ਇਹਨੂੰ ਸ਼ੈਂਪੂ ਨਾਲ ਨਮਾ ਕੇ 10 ਮਿੰਟਾਂ ਲਈ ਛੱਡੀ ਹੈਗੀ, ਇਹ 10 ਮਿੰਟ ਲਈ ਬਿਠਾਈ ਸੀ ਆਪਾਂ। ਅਤੇ ਆਪਾਂ ਇਸ ਤੋਂ ਬਾਅਦ ਨਮਾਵਾਂਗੇ, ਨਮਾ ਕੇ ਫੇਰ ਇਹਨੂੰ ਤੌਲੀਆ ਤੂਲੀਆ ਮਾਰ ਕੇ ਫੇਰ ਬਿਠਾਵਾਂਗੇ ਸੁੱਕੇ ਥਾਂ 'ਚ ਇਹਨੂੰ। ਨਹੀਂ ਜੇ ਇਹਨੂੰ ਐਵੇਂ ਜੇਕਰ ਛੱਡਤਾ, ਇਹਨੇ ਲਿਬੜ ਜਾਣਾ, ਇਹ ਲਿਬੜ।